ਆ ਲਓ ਮੰਮੀ ਜੀ ਚਾਹ।
ਨਾ ਮੇਰੀ ਸੁਣ ਗੱਲ, Lohri ਕਿੰਨੇ ਦਿਨਾਂ ਨੂੰ ਆ?
ਕਿਉਂ ਮੰਮੀ ਜੀ, ਕੀ ਗੱਲ ਹੋ ਗਈ? Lohri ਤੇ 2 ਦਿਨਾਂ ਨੂੰ ਆ।
ਨਾ ਹੋਣਾ ਕੀ ਆ, ਤੈਨੂੰ ਨੀ ਪਤਾ ਤੇਰੀ ਪਹਿਲੀ Lohri ਆ ਤੇ ਆਉਣਾ ਨੀ ਤੇਰੇ ਪੇਕਿਆਂ ਤੋਂ ਕਿਸੇ ਨੇ?
ਮੰਮੀ ਜੀ, ਆਉਣਾ ਕਿੰਨੇ ਆ? ਡੈਡੀ ਵਿਚਾਰੇ ਤੇ ਬਿਮਾਰ ਆ ਤੇ ਵੀਰ ਨੂੰ ਸਾਰੇ ਘਰ ਦੇ ਕੰਮ ਵੀ ਕਰਨੇ ਪੈਂਦੇ ਆ ਤੇ ਫਿਰ ਫੈਕਟਰੀ ਵੀ ਜਾਣਾ ਪੈਂਦਾ ਕੰਮ ਤੇ।
ਨੀ ਮੇਰੀ ਸੁਣ ਗੱਲ, ਜਦੋਂ ਕੋਈ ਦਿਨ ਤਿਉਹਾਰ ਆਉਂਦਾ ਵਾ ਤੇ ਤੇਰੇ ਟੱਬਰ 'ਚ ਉਦੋਂ ਹੀ ਕਿਸੇ ਨਾ ਕਿਸੇ ਨੇ ਬਿਮਾਰ ਹੋਣਾ ਹੁੰਦਾ ਵਾ।
ਮੰਮੀ ਜੀ, ਤੁਸੀਂ ਆਹ ਕੀ ਬੋਲੀ ਜਾਣ ਡੇ ਜੇ? ਬਿਮਾਰ ਹੋਣ ਨੂੰ ਕਿਹਦਾ ਦਿਲ ਕਰਦਾ ਵਾ? ਨਾਲੇ ਅਜੇ 2 ਦਿਨ Lohri ਨੂੰ ਹੈਗੇ ਆ। ਮੇਰੇ ਵੀਰ ਜਾਂ ਡੈਡੀ ਨੇ ਕਿਸੇ ਨਾ ਕਿਸੇ ਨੇ ਤੇ Lohri ਤੇ ਆ ਹੀ ਜਾਣਾ ਵਾ।
ਨਾ ਆਉਣਾ ਕਦੋਂ ਆ ਫਿਰ? 2 ਦਿਨ ਤੇ ਸਾਰੇ Lohri 'ਚ ਰਹਿ ਗਏ ਆ। ਆ ਤੇਰੇ ਸਾਹਮਣੇ ਵੇਖ ਲਾ, ਅਸੀਂ ਵੀ ਕੁੜੀ ਨੂੰ ਜਾ ਕੇ Lohri ਦੇ ਆਏ ਆ। ਤੂੰ ਆਪਣੇ ਪੇਕਿਆਂ ਨੂੰ ਫੋਨ ਕਰ ਤੇ ਉਹ ਵੀ ਤੈਨੂੰ ਆਣ ਕੇ Lohri ਦੇ ਜਾਣ। ਨਾਲੇ ਮੇਰੀ ਸੁਣ ਗੱਲ, ਉਹਨਾਂ ਨੂੰ ਆਪਣੇ ਆਪ ਨਹੀਂ ਪਤਾ ਲੱਗਦਾ ਵੀ ਸਾਡੀ ਧੀ ਦੀ ਪਹਿਲੀ Lohri ਆ ਤੇ ਅਸੀਂ ਉਹਨੂੰ ਜਾ ਕੇ ਟਾਈਮ ਨਾਲ ਦੇ ਕੇ ਆਈਏ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਹੁਣੇ ਫੋਨ ਕਰਦੀ ਆ ਉਹਨਾਂ ਨੂੰ।
ਜਾ ਜਾ ਕੇ ਫੋਨ ਕਰ, ਕਰਨਾ ਕਦੋਂ ਆ?
ਕੁਲਜਿੰਦਰ, ਤੂੰ ਕੀ ਸੋਚੀ ਜਾਣ ਡਈ ਆਂ?
ਸੋਚਣਾ ਕੀ ਆ, ਮੈਨੂੰ ਤੇ ਇਸ ਗੱਲ ਦੀ ਚਿੰਤਾ ਹੋਣ ਡਈ ਆ ਕਿ ਕਿਰਨ ਵਿਚਾਰੀ ਦੀ ਪਹਿਲੀ Lohri ਆ ਤੇ ਉਹਦੇ ਕੋਲ ਜਾਇਆ ਨਹੀਂ ਗਿਆ Lohri ਲੈ ਕੇ, ਉਹ ਵਿਚਾਰੀ ਕੀ ਸੋਚਦੀ ਹੋਊਗੀ।
ਕੁਲਜਿੰਦਰ, ਆ ਵੇਖ ਫੋਨ ਕਿਹਦਾ ਆਉਣ ਡਿਆ ਵਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ ਤੇਰਾ?
ਠੀਕ ਹੈ ਮੰਮੀ ਜੀ, ਤੁਸੀਂ ਸੁਣਾਓ, ਡੈਡੀ ਠੀਕ ਨੇ ਹੁਣ?
ਪੁੱਤ ਫਰਕ ਆ, ਠੀਕ ਆ ਡੈਡੀ ਤੇਰਾ ਹੁਣ, ਤੂੰ ਫਿਕਰ ਨਾ ਕਰਿਆ ਕਰ।
ਮੰਮੀ, ਕਿਹੜੀ ਧੀ ਆ ਜਿਹਨੂੰ ਆਪਣੇ ਪਿਓ ਦੀ ਫਿਕਰ ਨਹੀਂ ਹੁੰਦੀ?
ਹਾਂ ਪੁੱਤ, ਗੱਲ ਤੇ ਤੇਰੀ ਠੀਕ ਆ, ਤੇ ਤੂੰ ਮੈਨੂੰ ਇਹ ਦੱਸ ਪ੍ਰਾਹੁਣੇ ਦਾ ਕੀ ਹਾਲ ਆ ਤੇ ਬਾਕੀ ਪਰਿਵਾਰ ਕਿਵੇਂ ਆ?
ਮੰਮੀ, ਸਾਰੇ ਠੀਕ ਨੇ, ਬਸ ਮੰਮੀ ਪੁੱਛਣ ਡੇ ਸੀ ਕਿ ਤੇਰੀ ਪਹਿਲੀ Lohri ਆ, ਕੋਈ Lohri ਲੈ ਕੇ ਨਹੀਂ ਆਇਆ।
ਕੋਈ ਗੱਲ ਨਹੀਂ ਪੁੱਤ, ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ, ਆਪਾਂ ਸਵੇਰੇ ਹੀ ਆਉਂਦੇ ਆ ਤੇਰੇ ਕੋਲ Lohri ਲੈ ਕੇ।
ਚਲੋ ਠੀਕ ਹੈ ਮੰਮੀ ਜੀ, ਮੈਂ ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰਦੀ ਹਾਂ, ਮੈਨੂੰ ਲੱਗਦਾ ਨਵ ਆ ਗਏ ਨੇ।
ਚੱਲ ਠੀਕ ਹੈ ਫਿਰ।
ਕੁਲਜਿੰਦਰ, ਕਿਰਨ ਦਾ ਫੋਨ ਸੀ? ਕੀ ਕਹਿੰਦੀ ਹੈ ਧੀ ਮੇਰੀ?
ਕੁਝ ਨਹੀਂ ਜੀ, ਉਹਨੇ ਕੀ ਕਹਿਣਾ ਵਿਚਾਰੀ ਨੇ, ਤੁਹਾਡੇ ਬਾਰੇ ਪੁੱਛਦੀ ਤੇ ਨਾਲੇ ਕਹਿਣ ਡਈ ਕਿ ਮੇਰੀ ਸੱਸ ਕਹਿਣ ਡਈ ਆ ਕਿ ਤੇਰੇ ਪੇਕੇ Lohri ਲੈ ਕੇ ਨਹੀਂ ਆਏ, 2 ਦਿਨ ਰਹਿ ਗਏ ਆ Lohri ਨੂੰ।
ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਕੱਲ ਨੂੰ ਜਾ ਕੇ ਆਪਾਂ ਆਪਣੀ ਧੀ ਨੂੰ Lohri ਦੇ ਆਉਂਦੇ ਆ।
ਚਿੰਤਾ ਕਿਉਂ ਨਾ ਕਰਾਂ ਜੀ, ਕੋਲ ਤੇ ਪੈਸਾ ਹੈ ਨਹੀਂ ਕੋਈ ਵੀ, ਉੱਤੋਂ ਤੁਹਾਡੀ ਦਵਾਈ ਵੀ ਮੁੱਕੀ ਹੈ ਤੇ ਉਹਦੀ Lohri ਲੈ ਕੇ ਕਿੱਦਾਂ ਜਾਣਾ ਆ?
ਕੋਈ ਗੱਲ ਨਹੀਂ ਕੁਲਜਿੰਦਰ, ਦਵਾਈ ਫੇਰ ਆ ਜਾਊਗੀ, ਹੁਣ ਮੈਂ ਠੀਕ ਆ। ਨਾਲੇ ਮੇਰੀ ਸੁਣ ਗੱਲ, ਵਿੱਕੇ ਨੂੰ ਤਨਖਾਹ ਮਿਲਣੀ ਅੱਜ ਫੈਕਟਰੀ ਦੇ ਵਿੱਚੋਂ ਤੇ ਅਸੀਂ ਆਪਣੀ ਧੀ ਨੂੰ ਜਾ ਕੇ ਤੇ Lohri ਦੇ ਆਉਂਦੇ ਆ, ਦਵਾਈ ਫੇਰ ਆ ਜਾਊਗੀ।
ਚਲੋ ਠੀਕ ਹੈ ਫਿਰ, ਮੈਂ ਰੋਟੀ ਪਾਣੀ ਦਾ ਕਰ ਲਾਂ ਜਾ ਕੇ, ਵਿੱਕਾ ਵੀ ਅਜੇ ਤੱਕ ਆਇਆ ਨਹੀਂ, ਪਤਾ ਨਹੀਂ ਕਿੱਥੇ ਰਹਿ ਗਿਆ ਆ।
ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦਾ ਵਾ, ਜਾਂ ਤੂੰ ਰੋਟੀ ਪਾਣੀ ਦਾ ਕਰ ਲੈ ਜਾ ਕੇ।
ਚਲੋ ਠੀਕ ਹੈ।
ਕੀ ਗੱਲ ਕਿਰਨ, ਤੂੰ ਮੈਨੂੰ ਬੜੀ ਉਦਾਸ ਜਿਹੀ ਲੱਗਣ ਡਈ ਏਂ, ਨਾਲੇ ਫੋਨ ਕਿਹਦਾ ਆਉਣ ਡਿਆ ਸੀ?
ਨਵ, ਮੈਂ ਮੰਮੀ ਨੂੰ ਫੋਨ ਕੀਤਾ ਸੀ ਡੈਡੀ ਦਾ ਹਾਲ ਪੁੱਛਣ ਵਾਸਤੇ।
ਡੈਡੀ ਦਾ ਹਾਲ ਪੁੱਛਣ ਵਾਸਤੇ? ਕਿਉਂ, ਕੀ ਗੱਲ ਹੋ ਗਈ ਡੈਡੀ ਨੂੰ?
ਨਵ, ਡੈਡੀ ਨੂੰ ਬੁਖਾਰ ਚੜ੍ਹਨ ਡਿਆ ਕੁਝ ਦਿਨਾਂ ਤੋਂ ਤੇ ਉਹਨਾਂ ਦੀ ਦਵਾਈ ਚੱਲਣ ਡਈ ਆ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਉਹਨਾਂ ਹੋ ਜਾਣਾ ਠੀਕ, ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ।
ਨਵ, ਚਿੰਤਾ ਕਿਉਂ ਨਾ ਕਰਾਂ, ਮੇਰਾ ਵੀਰ ਵਿਚਾਰਾ ਪਤਾ ਨਹੀਂ ਕਿੰਨਾ ਹਾਲਾਤਾਂ 'ਚ ਫੈਕਟਰੀ 'ਚ ਕੰਮ ਕਰਕੇ ਤੇ ਘਰ ਦਾ ਗੁਜ਼ਾਰਾ ਚਲਾਉਣ ਡਿਆ ਵਾ, ਤੇ ਮੰਮੀ ਮੈਨੂੰ ਕਹਿੰਦੇ ਤੇਰੇ ਪੇਕੇ Lohri ਲੈ ਕੇ ਨਹੀਂ ਆਏ। ਨਵ, ਡੈਡੀ ਦੀ ਦਵਾਈ ਤੇ ਵੀ ਕਿੰਨਾ ਖਰਚਾ ਹੋਣ ਡਿਆ ਵਾ ਤੇ ਘਰ ਦਾ ਸੌਦਾ ਪੱਤਾ ਵੀ ਲਿਆਉਣਾ ਪੈਂਦਾ ਵਾ, ਤੇ ਵੀਰ ਵਿਚਾਰੇ ਦੀ ਤਨਖਾਹ ਮਸਾਂ 5-6 ਹਜ਼ਾਰ ਰੁਪਇਆ ਵਾ, ਤੇ ਤੁਸੀਂ ਫਿਰ ਆਪ ਹੀ ਦੱਸੋ ਉਹ ਵਿਚਾਰੇ ਮੇਰੇ ਵਾਸਤੇ Lohri ਕਿੱਥੋਂ ਲੈ ਕੇ ਆਉਣ?
ਉਹ ਕੋਈ ਗੱਲ ਨਹੀਂ ਕਿਰਨ, ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ ਤੇ ਨਾ ਹੀ ਤੈਨੂੰ ਉਦਾਸ ਹੋਣ ਦੀ ਲੋੜ ਆ। ਇੱਧਰ ਫੋਨ ਲਾ ਕੇ ਫੜਾ ਤੂੰ ਮੈਨੂੰ, ਮੈਂ ਕਰਦਾ ਤੇਰੇ ਭਰਾ ਨਾਲ ਗੱਲ ਤੇ ਉਹਨੂੰ ਕਹਿਣਾ ਆ ਕਿ ਤੁਸੀਂ ਇੱਦਾਂ ਹੀ ਆਣ ਕੇ ਮਿਲ ਜਾਓ ਸਾਨੂੰ, ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਨਵ, ਪਰ ਮੰਮੀ ਜੀ ਕੀ ਸੋਚਣਗੇ? ਉਹਨਾਂ ਨੇ ਕਹਿਣਾ ਤੇਰਾ ਭਰਾ ਖਾਲੀ ਹੱਥ ਹੀ ਆ ਗਿਆ।
ਕਿਰਨ, ਕੋਈ ਗੱਲ ਨਹੀਂ, ਤੂੰ ਮੰਮੀ ਦੀ ਚਿੰਤਾ ਨਾ ਕਰ, ਮੰਮੀ ਨੂੰ ਮੈਂ ਆਪੇ ਸਮਝਾ ਲਾਂਗਾ, ਤੂੰ ਮੈਨੂੰ ਫੋਨ ਲਾ ਕੇ ਫੜਾ।
ਪੁੱਤ, ਆ ਗਿਆ ਤੂੰ?
ਹਾਂਜੀ ਮੰਮੀ, ਆ ਗਿਆ।
ਆ ਲਿਫਾਫਿਆਂ 'ਚ ਕੀ ਲਈ ਆਉਣ ਡਿਆ ਤੇ ਸਾਈਕਲ ਕਿੱਥੇ ਆ ਤੇਰਾ?
ਆਹ ਲਓ।
ਉਹ ਨਾ ਸਾਈਕਲ ਮੰਮੀ ਜੀ, ਮੈਂ ਫੋਨ ਕਿਹਦਾ ਆ ਗਿਆ? ਇੱਕ ਮਿੰਟ ਮੰਮੀ ਜੀ, ਭਾਜੀ ਦਾ ਫੋਨ ਆ ਗਿਆ। ਹੈਲੋ।
ਹਾਂ ਵਿੱਕੇ, ਕੀ ਹਾਲ ਆ ਤੇਰਾ?
ਹੈਲੋ, ਹੈਲੋ, ਭਾਜੀ ਮੈਨੂੰ ਨਾ ਆਵਾਜ਼ ਨਹੀਂ ਆਉਣ ਡਈ ਤੁਹਾਡੀ।
ਹੈਲੋ, ਹਾਂ ਵਿੱਕੇ, ਆਵਾਜ਼ ਨਹੀਂ ਆਉਣ ਡਈ? ਹੈਲੋ।
ਲੱਗਦਾ ਕੱਟਿਆ ਗਿਆ ਫੋਨ, ਚੱਲ ਆਪੇ ਬਾਅਦ 'ਚ ਆ ਜਾਏਗਾ।
ਵੇ ਪੁੱਤ, ਕੀ ਕਹਿੰਦਾ ਪ੍ਰਾਹੁਣਾ?
ਮੰਮੀ ਜੀ, ਮੈਨੂੰ ਤੇ ਆਵਾਜ਼ ਹੀ ਨਹੀਂ ਸੁਣੀ ਉਹਨਾਂ ਦੀ, ਆਪੇ ਬਾਅਦ 'ਚ ਕਰ ਦੇਣਗੇ ਫੋਨ।
ਚੱਲ ਠੀਕ ਹੈ ਪੁੱਤ, ਤੇ ਮੈਨੂੰ ਇਹ ਦੱਸ ਇਹ ਲਿਫਾਫਿਆਂ 'ਚ ਕੀ ਹੈ ਤੇ ਨਾਲੇ ਤੇਰਾ ਸਾਈਕਲ ਕਿੱਥੇ ਆ?
ਸਾਈਕਲ ਮੰਮੀ ਜੀ, ਸਾਈਕਲ ਤੇ ਮੈਂ ਵੇਚਤਾ ਆ।
ਵੇ ਪੁੱਤ, ਤੂੰ ਸਾਈਕਲ ਕਿਹੜੀ ਗੱਲੋਂ ਵੇਚਤਾ ਆ?
ਮੰਮੀ ਜੀ, ਉਹਨਾਂ ਫੈਕਟਰੀ ਵਾਲਿਆਂ ਨੇ ਮੈਨੂੰ ਤਨਖਾਹ ਨਹੀਂ ਦਿੱਤੀ ਅਤੇ ਪੈਸੇ ਮੇਰੇ ਕੋਲ ਹੈ ਨਹੀਂ, ਅਤੇ ਫਿਰ ਭੈਣ ਦੀ Lohri ਲੈ ਕੇ ਵੀ ਜਾਣਾ ਸੀ, ਤਾਂ ਕਰਕੇ ਫਿਰ ਮੈਂ ਸਾਈਕਲ ਵੇਚਤਾ ਅਤੇ ਸਾਈਕਲ ਵੇਚ ਕੇ ਜਿਹੜੇ ਮੈਨੂੰ ਪੈਸੇ ਮਿਲੇ ਉਹਨਾਂ ਦੇ ਮੈਂ ਭੈਣ ਅਤੇ ਉਹਦੀ ਸੱਸ ਵਾਸਤੇ ਸੂਟ ਲੈ ਆਇਆ ਅਤੇ ਨਾਲੇ ਮੂੰਗਫਲੀ ਰਿਉੜੀਆਂ ਲੈ ਆਇਆ।
ਵੇ ਪੁੱਤ, ਤੂੰ ਸਾਈਕਲ ਤੇ ਵੇਚਤਾ ਆ ਤੇ ਫੈਕਟਰੀ ਇੰਨੀ ਦੂਰ ਆ ਤੇ ਤੂੰ ਤੁਰ ਕੇ ਕਿੱਦਾਂ ਜਾਇਆ ਕਰੇਂਗਾ?
ਕੋਈ ਗੱਲ ਨਹੀਂ ਮੰਮੀ ਜੀ, ਮੈਂ ਤੁਰ ਕੇ ਚੱਲ ਜਿਆ ਕਰਨਾ ਫੈਕਟਰੀ, ਨਾਲੇ ਸਾਈਕਲ 'ਤੇ ਦੁਬਾਰਾ ਆ ਜਾਊਗਾ, ਪਰ ਭੈਣ ਦੀ ਪਹਿਲੀ Lohri ਆ ਅਤੇ ਉੱਥੇ ਜਾਣਾ ਜ਼ਰੂਰੀ ਆ।
ਹਾਂ ਪੁੱਤ, ਇਹ ਵੀ ਗੱਲ ਤੇਰੀ ਸਹੀ ਆ। ਚੱਲ ਠੀਕ ਆ ਫਿਰ, ਕੱਲ ਅਸੀਂ ਦੋਵੇਂ ਮਾਂ ਪੁੱਤ ਜਾ ਕੇ ਤੇਰੀ ਭੈਣ ਨੂੰ Lohri ਦੇ ਆਵਾਂਗੇ।
ਠੀਕ ਹੈ ਮੰਮੀ ਜੀ, ਅਤੇ ਡੈਡੀ ਕਿੱਥੇ ਨੇ?
ਡੈਡੀ ਤੇਰਾ ਉਹ ਅੰਦਰ ਬੈਠਾ ਈ ਓ, ਤੇ ਜਾ ਤੂੰ ਉਹਦੇ ਲਾਗੇ ਜਾ ਕੇ ਬਹਿ ਜਾ, ਮੈਂ ਤੁਹਾਡੇ ਦੋਵਾਂ ਲਈ ਰੋਟੀ ਪਾ ਕੇ ਲਿਆਉਣੀ ਆ।
ਠੀਕ ਹੈ ਮੰਮੀ ਜੀ।
ਨਵ, ਕੀ ਕਹਿੰਦਾ ਵੀਰ? ਤੁਸੀਂ ਤਾਂ ਕੁਝ ਬੋਲੇ ਨਹੀਂ। ਕੀ ਗੱਲ ਹੋ ਗਈ ਹੈ? ਤੁਸੀਂ ਚੁੱਪ ਕਿਉਂ ਹੋ ਗਏ ਜੇ?
ਕਿਰਨ, ਹੁਣ ਮੈਂ ਤੈਨੂੰ ਕੀ ਦੱਸਾਂ ਕਿ ਤੇਰੀ ਪਹਿਲੀ Lohri ਕਰਕੇ ਤੇਰੇ ਵੀਰ ਨੇ ਆਪਣਾ ਸਾਈਕਲ ਵੇਚਤਾ ਆ।
ਨਵ, ਬੋਲੋ ਕੁਝ, ਕੀ ਕਹਿੰਦਾ ਵੀਰ?
ਉਹ ਕੁਝ ਨਹੀਂ ਕਿਰਨ, ਉਹਨੇ ਫੋਨ ਨਹੀਂ ਚੁੱਕਿਆ, ਮੈਨੂੰ ਲੱਗਦਾ ਕੋਈ ਕੰਮ ਕਰਦਾ ਹੋਣਾ ਆ।
ਠੀਕ ਆ।
ਹਾਂ, ਤੇ ਜਾ ਇਦਾਂ ਕਰ, ਘੁੱਟ ਚਾਹ ਬਣਾ ਕੇ ਲਿਆ ਵਧੀਆ ਜੀ।
ਚਲੋ ਠੀਕ ਆ।
ਹੂੰ।
ਵੇਖ ਲੈ ਮੇਰਾ ਪੁੱਤ ਕਿੰਨਾ ਸਿਆਣਾ ਆ, ਇਹਨੇ ਆਪਣਾ ਆਪ ਨਹੀਂ ਵੇਖਿਆ ਕਿ ਮੈਂ ਫੈਕਟਰੀ ਤੁਰ ਕੇ ਜਾਇਆ ਕਰਾਂਗਾ। ਸਾਈਕਲ ਵੇਚ ਕੇ ਤੇ ਆਪਣੀ ਭੈਣ ਵਾਸਤੇ Lohri ਦਾ ਸਮਾਨ ਲੈ ਆਇਆ। ਜਿਉਂਦਾ ਵਸਦਾ ਰਹੇ ਮੇਰਾ ਪੁੱਤ, ਰੱਬ ਲੰਬੀਆਂ ਉਮਰਾਂ ਕਰੇ ਮੇਰੇ ਪੁੱਤ ਦੀਆਂ।
ਹੋਰ ਪੁੱਤ, ਕੀ ਹਾਲ ਚਾਲ ਆ? ਘਰ ਸਭ ਠੀਕ ਆ?
ਹਾਂ ਚਾਚੀ ਜੀ, ਸਭ ਰਾਜੀ ਬਾਜੀ ਵਧੀਆ ਜੇ।
ਅੱਛਾ ਪੁੱਤ, ਫਿਰ ਕਿੱਦਾਂ ਆਉਣੇ ਹੋਏ?
ਚਾਚੀ ਜੀ, ਕੱਲ ਨਾ ਸੁਖਮਨ ਦੀ ਪਹਿਲੀ Lohri ਜੇ ਤੇ ਅਸੀਂ ਵੰਡਣੀ ਆ, ਨਾਲੇ ਭੁੱਗਾ ਬਾਲਣਾ ਵਾ, ਤੇ ਤੁਸੀਂ ਸਾਰੇ ਪਰਿਵਾਰ ਨੇ ਸਾਡੇ ਘਰ ਆਉਣਾ ਜੇ।
ਠੀਕ ਹੈ ਪੁੱਤ, ਆਵਾਂਗੇ ਸਾਰੇ ਜਾਣੇ।
ਚਾਚੀ ਜੀ, ਕਿਰਨ ਦੀ ਪਹਿਲੀ Lohri ਆ ਤੇ ਉਹਦੇ ਪੇਕੇ ਦੇ ਗਏ ਨੇ?
ਨਹੀਂ ਪੁੱਤ, ਅਜੇ ਤੇ ਕੋਈ ਨਹੀਂ ਆਇਆ।
ਪਰ ਚਾਚੀ ਜੀ, Lohri ਤੇ ਕੱਲ ਨੂੰ ਆ, ਫਿਰ ਕਦੋਂ ਆਉਣਾ ਉਹਨਾਂ ਨੇ?
ਪੁੱਤ ਪਤਾ ਨਹੀਂ, ਮੈਂ ਵੀ ਕੱਲ ਕਿਰਨ ਨੂੰ ਪੁੱਛਿਆ ਸੀ ਵੀ ਕਦੋਂ ਆਉਣਾ ਤੇਰੇ ਪੇਕਿਆਂ ਨੇ Lohri ਲੈ ਕੇ, Lohri ਵਿੱਚ ਤੇ 2 ਦਿਨ ਰਹਿ ਗਏ ਆ, ਤੇ ਆਂਦੀ ਸੀ ਵੀ ਮੇਰਾ ਡੈਡੀ ਠੀਕ ਨੀਗਾ ਤੇ ਵੀਰ ਮੇਰਾ ਇਕੱਲਾ ਆ, ਉਹਨੂੰ ਸਾਰੇ ਘਰ ਦੇ ਕੰਮ ਵੀ ਕਰਨੇ ਪੈਂਦੇ ਆ ਤੇ ਨਾਲੇ ਫੈਕਟਰੀ 'ਚ ਵੀ ਜਾਣਾ ਪੈਂਦਾ ਵਾ, ਤੇ ਪਤਾ ਨਹੀਂ ਉਹਨਾਂ ਕੋਲ Lohri ਲੈ ਕੇ ਆਇਆ ਜਾਣਾ ਆ ਕਿ ਜਾਂ ਨਹੀਂ।
ਪਰ ਚਾਚੀ ਜੀ, ਕਿਰਨ ਦੀ ਪਹਿਲੀ Lohri ਆ ਤੇ ਉਹਦੇ ਪੇਕਿਆਂ ਦਾ ਆਉਣਾ ਤਾਂ ਬਣਦਾ ਹੀ ਆ। ਜੇ ਚਾਚੀ ਜੀ ਕੋਈ ਨਾ ਆਇਆ ਤੇ ਸ਼ਰੀਕੇ ਵਾਲੇ ਕੀ ਕਹਿਣਗੇ ਕਿ ਇਹਨਾਂ ਦੀ ਨੂੰਹ ਦੀ ਪਹਿਲੀ Lohri ਸੀ ਤੇ ਉਹਦੇ ਪੇਕਿਆਂ ਤੋਂ ਕੋਈ ਆਇਆ ਹੀ ਨਹੀਂ।
ਤੇ ਹੋਰ ਕੀ ਹੈ ਪੁੱਤ, ਮੈਂ ਦੱਸ ਹੁਣ ਕੀ ਕਰਾਂ, ਚਿੰਤਾ ਤੇ ਮੈਨੂੰ ਵੀ ਬੜੀ ਹੈ ਸ਼ਰੀਕੇ ਦੀਆਂ ਗੱਲਾਂ ਦੀ।
ਆਹ ਵੇਖ ਲਓ ਚਾਚੀ ਜੀ, ਮੇਰਾ ਵੀਰ ਤਾਂ 2 ਦਿਨ ਹੋ ਗਿਆ Lohri ਦੇ ਗਿਆ ਮੈਨੂੰ, ਤੇ ਤੁਸੀਂ ਜਾ ਕੇ ਕਿਰਨ ਨੂੰ ਪੁੱਛੋ ਕਿ ਕੱਲ Lohri ਆ, ਉਹਦੇ ਪੇਕਿਆਂ ਨੇ ਕਦੋਂ ਆਉਣਾ ਵਾ।
ਹਾਂ ਪੁੱਤ, ਪੁੱਛਣੀ ਆ ਮੈਂ।
ਚਲੋ ਠੀਕ ਹੈ ਚਾਚੀ ਜੀ, ਹੁਣ ਮੈਂ ਚੱਲਦੀ ਆ ਤੇ ਕੱਲ ਤੁਸੀਂ ਟਾਈਮ ਨਾਲ ਆ ਜਿਓ ਸਾਰੇ ਜਾਣੇ।
ਕੋਈ ਗੱਲ ਨਹੀਂ ਪੁੱਤ, ਆ ਜਾਂਗੇ, ਤੇ ਤੂੰ ਹੁਣ 2 ਮਿੰਟ ਰੁਕ, ਮੈਂ ਤੇਰੇ ਵਾਸਤੇ ਚਾਹ ਕੱਪ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਚਾਚੀ ਜੀ, ਚਾਹ ਮੈਂ ਫੇਰ ਕਿਸੇ ਦਿਨ ਪੀਵਾਂਗੀ, ਮੈਂ ਹਜੇ ਤਾਈ ਘਰ ਵੀ ਸੁਨਾਹ ਦੇਣ ਜਾਣਾ ਵਾ।
ਚੱਲ ਠੀਕ ਹੈ ਪੁੱਤ।
ਹੋਰ ਸੁਣਾਓ ਮੰਮੀ ਜੀ, ਡੈਡੀ ਠੀਕ ਨੇ ਹੁਣ?
ਹਾਂ ਪੁੱਤ, ਠੀਕ ਹੈ, ਫਰਕ ਆ ਹੁਣ ਉਹਨਾਂ ਨੂੰ।
ਤੇ ਮੰਮੀ ਜੀ, ਤੁਸੀਂ ਡੈਡੀ ਨੂੰ ਫਿਰ ਨਾਲ ਹੀ ਲੈ ਆਉਣਾ ਸੀ।
ਭੈਣੇ, ਤੈਨੂੰ ਪਤਾ ਵੀ ਸਹੀ ਆ ਕਿ ਠੰਡ ਕਿੰਨੀ ਹੋ ਗਈ ਆ ਤੇ ਡੈਡੀ ਮਹਾ ਮਹਾ ਤੇ ਠੀਕ ਹੋਏ ਆ, ਤੇ ਜੇ ਆਪਾਂ ਉਹਨਾਂ ਨੂੰ ਨਾਲ ਲੈ ਆਉਂਦੇ ਤੇ ਕਿਤੇ ਫੇਰ ਬਿਮਾਰ ਹੋ ਜਾਂਦੇ, ਤੇ ਫੇਰ ਤਾਂ ਨਹੀਂ ਅਸੀਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਆਏ।
ਹਾਂ ਵੀਰੇ, ਇਹ ਗੱਲ ਤੇ ਸਹੀ ਹੈ ਤੇਰੇ ਵਾਲੀ।
ਭੈਣ ਜੀ, ਤੁਸੀਂ ਸੁਣਾਓ, ਸਭ ਠੀਕ ਠਾਕ ਆ?
ਹਾਂ ਭੈਣੇ, ਠੀਕ ਆ ਅਸੀਂ ਵੀ। ਮੈਨੂੰ ਤਾਂ ਲੱਗਾ ਤੁਹਾਂ Lohri ਲੈ ਕੇ ਆਉਣਾ ਹੀ ਨਹੀਂਗਾ।
ਭੈਣ ਜੀ, ਆਉਣਾ ਕਿਉਂ ਨਹੀਂ, ਸੁੱਖ ਨਾਲ ਸਾਡੀ ਧੀ ਦੀ ਪਹਿਲੀ Lohri ਆ। ਉਹ ਤੇ ਕਿਰਨ ਦਾ ਡੈਡੀ ਨਹੀਂ ਸੀ ਠੀਕ, ਤਾਂ ਕਰਕੇ ਨਹੀਂ ਸਾਡੇ ਕੋਲੋਂ ਪਹਿਲੋਂ ਆਇਆ ਗਿਆ।
ਚੱਲ ਸ਼ੁਕਰ ਹੈ ਤੁਸੀਂ ਆ ਤੇ ਗਏ।
ਕਿਰਨ ਪੁੱਤ, ਆ ਵੇਖ ਤੇਰੇ ਵਾਸਤੇ ਸੂਟ ਲਿਆਂਦਾ ਆ, ਵੇਖ ਸੋਹਣਾ ਆ।
ਹਾਂਜੀ ਮੰਮੀ ਜੀ, ਸੂਟ ਤੇ ਬੜਾ ਹੀ ਸੋਹਣਾ ਵਾ।
ਭੈਣ ਜੀ, ਆ ਤੁਹਾਡਾ ਸੂਟ ਲਿਆਂਦਾ, ਵੇਖ ਲਓ ਸੋਹਣਾ ਆ।
ਸੂਟ ਤੇ ਵੇਖ ਕਿਦਾਂ ਦਾ ਆ, ਪਤਾ ਨਹੀਂ ਕਿੱਥੋਂ ਚੁੱਕ ਲਿਆਏ ਆ। ਆਹੋ ਭੈਣੇ, ਸੋਹਣਾ ਆ ਸੂਟ।
ਚਲੋ ਠੀਕ ਹੈ ਮੰਮੀ ਜੀ, ਤੁਸੀਂ ਬੈਠੋ ਇੱਥੇ, ਮੈਂ ਤੁਹਾਡੇ ਤੇ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ ਪੁੱਤ।
ਆ ਲੈ ਫੜ ਭੈਣੇ ਆਪਣਾ ਸ਼ਗਨ, ਤੇ ਹੁਣ ਫਿਰ ਆਪਾਂ ਚੱਲਦੇ ਆਂ।
ਨਹੀਂ ਨਹੀਂ ਵੀਰੇ, ਸ਼ਗਨ ਦੀ ਕੀ ਲੋੜ ਆ, ਸ਼ਗਨ ਤੁਸੀਂ ਰਹਿਣ ਦਿਓ, ਇੰਨਾ ਕੁਝ ਤੇ ਤੁਸੀਂ ਲੈ ਆਏ ਹੋ।
ਨਹੀਂ ਭੈਣੇ, ਤੇਰੀ ਪਹਿਲੀ Lohri ਆ ਤੇ ਸ਼ਗਨ ਬਣਦਾ ਆ, ਤੂੰ ਰੱਖ ਲੈ ਮੇਰੀ ਭੈਣ।
ਉਹ ਹਾਂ ਵੇਖੇ ਕਿਰਨ ਸਹੀ ਕਹਿਣ ਡਈ ਆ, ਸ਼ਗਨ ਰਹਿਣ ਦੇ ਤੂੰ, ਇੰਨਾ ਕੁਝ ਤੁਸੀਂ ਲੈ ਆਏ ਜੇ।
ਨਹੀਂ ਨਹੀਂ ਪੁੱਤ, ਇਹ ਤੂੰ ਰੱਖ ਲੈ, ਤੇਰਾ ਸ਼ਗਨ ਬਣਦਾ ਆ।
ਠੀਕ ਹੈ ਮੰਮੀ ਜੀ।
ਤੇ ਚੰਗਾ ਪੁੱਤ, ਆਪਾਂ ਹੁਣ ਚੱਲਦੇ ਆਂ।
ਨਹੀਂ ਮੰਮੀ ਜੀ, ਬਹਿ ਜਾਓ, ਮੈਂ ਤੁਹਾਡੇ ਤੇ ਰੋਟੀ ਬਣਾਉਣੀ ਆ।
ਨਹੀਂ ਪੁੱਤ, ਸਾਨੂੰ ਜਾ ਲੈਣ ਦੇ, ਘਰ ਡੈਡੀ ਤੇਰਾ ਵੀ ਇਕੱਲਾ ਆ, ਉਹਦੇ ਵਾਸਤੇ ਵੀ ਜਾ ਕੇ ਰੋਟੀ ਪਾਣੀ ਬਣਾਉਣਾ ਆ ਤੇ ਬੱਸੇ ਜਾਂਦਿਆਂ ਸਾਨੂੰ ਕਿੰਨਾ ਹੀ ਟਾਈਮ ਲੱਗ ਜਾਣਾ ਆ।
ਚਲੋ ਠੀਕ ਹੈ ਮੰਮੀ ਜੀ।
ਚੱਲ ਉੱਠ ਪੁੱਤ, ਫਿਰ ਚੱਲੀਏ।
ਚਲੋ ਮੰਮੀ ਜੀ, ਚੰਗਾ ਫਿਰ ਭਾਜੀ, ਹੁਣ ਆਪਾਂ ਚੱਲਦੇ ਆਂ ਤੇ ਤੁਸੀਂ ਆਇਓ ਹਾਂ ਕਿਸੇ ਦਿਨ ਟਾਈਮ ਕੱਢ ਕੇ ਸਾਡੇ ਕੋਲ ਮਾਰ ਜਿਓ ਫੇਰਾ।
ਕੋਈ ਗੱਲ ਨਹੀਂ ਵਿੱਕੇ, ਆਉਂਦੇ ਕਿਸੇ ਦਿਨ ਟਾਈਮ ਕੱਢ ਕੇ।
ਚਲੋ ਠੀਕ ਹੈ ਭਾਜੀ ਫਿਰ।
ਚੰਗਾ ਵਿੱਕੇ।
ਵੇ ਨਾ ਵਾ, ਇਧਰ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ, ਆਇਆ। ਹਾਂਜੀ ਦੱਸੋ।
ਉਹ ਤੇ ਇਹਦੇ ਪੇਕੇ ਲੈ ਕੇ ਕੀ ਆਏ ਆ? ਨਾ ਕੋਈ ਸੂਟ ਇਹਨਾਂ ਚੱਜ ਦਾ ਲਿਆਂਦਾ, ਨਾ ਉਹ ਭਾਜੀ ਲੈ ਕੇ ਆਏ ਆ। ਮੈਂ ਪਿੰਡ 'ਚ ਕੀ ਵੰਡਣਾ ਵਾ? ਲੋਕਾਂ ਕੋਲ ਗੱਲਾਂ ਕਰਵਾਉਣੀਆਂ ਵਾ ਵੀ ਇਹਦੀ ਨੂੰਹ ਦੀ ਪਹਿਲੀ ਭਾਜੀ ਵੀ ਨਹੀਂ ਆਈ। ਸਾਰੇ ਪਿੰਡ 'ਚ ਬੇਇੱਜ਼ਤੀ ਕਰਵਾ ਕੇ ਰੱਖਤੀ ਇਹਨਾਂ ਨੇ।
ਬਸ ਕਰ ਜੋ ਮੰਮੀ ਜੀ, ਤੁਹਾਨੂੰ ਪਿੰਡ ਦੀ ਫਿਕਰ ਆ ਕਿ ਪਿੰਡ ਵਾਲੇ ਲੋਕੀ ਕੀ ਕਹਿਣਗੇ, ਪਰ ਤੁਹਾਨੂੰ ਆਪਣੇ ਘਰ ਦੀ ਜਾਂ ਹੋਰ ਕਿਸੇ ਦੀ ਕੋਈ ਫਿਕਰ ਨਹੀਂ ਹੈਗੀ।
ਵੇ ਤੂੰ ਮੈਨੂੰ ਸਾਫ਼-ਸਾਫ਼ ਦੱਸ, ਤੂੰ ਕਹਿਣਾ ਕੀ ਚਾਹੁੰਦਾ ਆ?
ਮੰਮੀ, ਕਹਿਣਾ ਮੈਂ ਇਹ ਚਾਹੁੰਦਾ ਆ ਕਿ ਕਿਰਨ ਦੇ ਭਰਾ ਨੇ ਨਾ ਆਪਣਾ ਸਾਈਕਲ ਵੇਚ ਕੇ ਫਿਰ ਕਿਰਨ ਵਾਸਤੇ Lohri ਲੈ ਕੇ ਆਂਦੀ ਆ। ਉਹਨੇ ਇੰਨਾ ਸੋਚਿਆ ਸੀ ਕਿ ਜੇ ਮੈਂ ਆਪਣੀ ਭੈਣ ਦੀ ਪਹਿਲੀ Lohri ਤੇ ਨਾ ਨਾ ਗਿਆ ਤੇ ਲੋਕਾਂ ਨੇ ਗੱਲਾਂ ਕਰਨੀਆਂ ਨੇ ਕਿ ਇਹਦਾ ਭਰਾ Lohri ਲੈ ਕੇ ਨਹੀਂ ਆਇਆ। ਉਹਨਾਂ ਨੇ ਆਪਣਾ ਔਖਾ ਸੌਖਾ ਟਾਈਮ ਕੱਢਿਆ ਤੇ ਆਪਣੀ ਧੀ ਨੂੰ ਖੁਸ਼ ਵੇਖਣ ਵਾਸਤੇ ਉਹਦੇ ਵਾਸਤੇ Lohri ਲੈ ਕੇ ਆਏ, ਤੇ ਤੁਸੀਂ ਕਹਿੰਦੇ ਜੇ ਕਿ ਉਹ ਲੈ ਕੇ ਕੀ ਆਏ ਆ, ਕਿ ਪਿੰਡ ਵਾਲੇ ਕੀ ਕਹਿਣਗੇ। ਮੰਮੀ, ਲੋਕਾਂ ਦਾ ਕੀ ਆ, ਉਹ ਤੇ ਗੱਲਾਂ ਕਰਦੇ ਰਹਿਣਗੇ, ਤੇ ਜੇ ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਆਪਣੇ ਘਰ ਦੇ ਵਿੱਚ ਕਲੇਸ਼ ਕਰਾਂਗੇ ਫਿਰ ਮੂਰਖ ਤੇ ਆਪਾਂ ਹੀ ਹੋਏ ਨਾ।
ਵੇ ਹਾਂ ਪੁੱਤ, ਗੱਲ ਤੇ ਤੇਰੀ ਸਹੀ ਆ। ਮੈਂ ਤੇ ਐਵੇਂ ਲੋਕਾਂ ਬਾਰੇ ਸੋਚਦੀ ਰਹੀ ਵੀ ਲੋਕ ਕੀ ਕਹਿਣਗੇ ਤੇ ਆਪਣੀ ਨੂੰਹ ਨਾਲ ਨਾਰਾਜ਼ ਹੁੰਦੀ ਰਹੀ।
ਤੇ ਹੋਰ ਕੀ ਆ ਮੰਮੀ।
ਪੁੱਤ ਚੱਲ ਜੋ ਹੋਣਾ ਸੀ ਉਹ ਤੇ ਹੋ ਗਿਆ, ਤੇ ਤੂੰ ਸਵੇਰੇ ਇਦਾਂ ਕਰੀਂ, ਕਿਰਨ ਨੂੰ ਨਾਲ ਲੈ ਕੇ ਤੇ ਉਹਦੇ ਪੇਕੇ ਜਾਈਂ ਤੇ ਨਾਲੇ ਆਪਣੇ ਸਹੁਰੇ ਦਾ ਪਤਾ ਲੈ ਆਵੀਂ ਤੇ ਨਾਲੇ ਕਿਰਨ ਦੇ ਭਰਾ ਨੂੰ ਨਵਾਂ ਸਾਈਕਲ ਲੈ ਕੇ ਦੇ ਕੇ ਆਵੀਂ।
ਚਲੋ ਠੀਕ ਆ ਮੰਮੀ ਜੀ,
ਵੇ ਪੁੱਤ, ਮੇਰੇ ਕੋਲ ਕਿੱਡੀ ਵੱਡੀ ਗਲਤੀ ਹੋ ਗਈ ਜਿਹੜਾ ਮੈਂ ਕਿਰਨ ਨੂੰ ਮਜਬੂਰ ਕੀਤਾ ਵੀ ਤੂੰ ਆਪਣੇ ਭਰਾ ਨੂੰ ਕਹਿ Lohri ਦੇ ਕੇ ਜਾ, ਪਰ ਮੈਂ ਕਿਸੇ ਦੀ ਮਜਬੂਰੀ ਤੇ ਨਾ ਸਮਝੀ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਬਸ ਅੱਗੇ ਤੋਂ ਤੁਸੀਂ ਇਹੋ ਗੱਲ ਯਾਦ ਰੱਖਣੀ ਆ ਕਿ ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਨਾ ਆਪਣੇ ਘਰ ਦੇ ਵਿੱਚ ਕਲੇਸ਼ ਨਹੀਂ ਪਾਉਣਾ ਚਾਹੀਦਾ, ਕਿਉਂਕਿ ਅਗਲਾ ਬੰਦਾ ਤੇ ਆਪਣਾ ਕੰਮ ਕਰਕੇ ਗਾਂਹ ਜਾਂਦਾ ਆ ਤੇ ਅਸੀਂ ਆਪਣੇ ਘਰ ਦੇ ਵਿੱਚ ਲੜਾਈ ਝਗੜਾ ਪਾ ਕੇ ਬਹਿ ਜਾਂਦੇ ਆ।
ਠੀਕ ਹੈ ਪੁੱਤ।
ਹਾਂਜੀ, ਤੇ ਚਲੋ ਮੈਂ ਵੇਖਦਾ ਜਾ ਕੇ ਭਲਾ ਵੀ ਕਿਰਨ ਕੀ ਕਰਨ ਡਈ ਆ ਹੁਣ।
ਚੰਗਾ ਪੁੱਤ।
ਹਾਂਜੀ। ਹਾਂਜੀ ਦੋਸਤੋ, ਸੋ ਤੁਹਾਨੂੰ ਇਹ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਦੇ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਸਮਝ ਆ ਗਿਆ ਹੋਵੇਗਾ ਕਿ ਕਦੇ ਵੀ ਸਾਨੂੰ ਕਿਸੇ ਦੇ ਮਗਰ ਲੱਗ ਕੇ ਆਪਣੇ ਘਰ ਦੇ ਵਿੱਚ ਕਲੇਸ਼ ਨਹੀਂ ਪਾਉਣਾ ਚਾਹੀਦਾ।
ਨਹੀਂ ਪਾਉਣਾ ਚਾਹੀਦਾ।
ਤੇ ਦੂਜੀ ਗੱਲ ਜੋ ਆਪਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੋ ਇਸ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਕਿੱਦਾਂ ਕਿਰਨ ਦਾ ਭਰਾ ਆਪਣਾ ਸਾਈਕਲ ਵੇਚ ਕੇ ਤੇ ਫਿਰ ਆਪਣੀ ਭੈਣ ਵਾਸਤੇ Lohri ਲੈ ਕੇ ਆਉਂਦਾ। ਕਹਿਣ ਦਾ ਮਤਲਬ ਇਹ ਆ ਕਿ ਕੁਝ ਘਰਾਂ ਦੇ ਵਿੱਚ ਇੱਦਾਂ ਵੇਖਿਆ ਗਿਆ ਆ ਕਿ ਸੱਸਾਂ ਜਿਹੜੀਆਂ ਹੁੰਦੀਆਂ ਨੇ ਉਹ ਨੂੰਹਾਂ ਨੂੰ ਮਜਬੂਰ ਕਰਦੀਆਂ ਨੇ ਕਿ ਤੂੰ Lohri ਲੈ ਕੇ ਹੀ ਆ, ਬਟ ਆਪਾਂ ਅਗਲੇ ਦੇ ਘਰ ਦੇ ਹਾਲਾਤ ਨਹੀਂ ਵੇਂਹਦੇ, ਕੰਡੀਸ਼ਨ ਨਹੀਂ ਵੇਂਹਦੇ ਕਿ ਜੇਕਰ ਉਹਦੇ ਉੱਤੇ ਕੋਈ ਮਜਬੂਰੀ ਆ, ਕੋਈ ਮਾੜੇ ਦਿਨ ਚੱਲਣ ਡੇ, ਤੇ ਆਪਾਂ ਉਹਨਾਂ ਨੂੰ ਤੰਗ ਨਾ ਕਰੀਏ, ਕਿਉਂਕਿ ਆਪਾਂ ਤਾਂ ਉਹਨੂੰ ਤੰਗ ਕਰਕੇ ਤੇ Lohri ਮੰਗਾ ਲੈਂਦੇ ਹਾਂ ਜਾਂ ਕੋਈ ਚੀਜ਼ ਮੰਗਾ ਲੈਂਦੇ ਹਾਂ, ਪਰ ਉਸ ਤੋਂ ਬਾਅਦ ਉਸ ਫੈਮਿਲੀ ਦੇ ਉੱਤੇ ਕੀ ਬੀਤਦੀ ਹੈ ਜਿਹਨੂੰ ਅਸੀਂ ਤੰਗ ਕੀਤਾ ਆ। ਸੋ ਆਪਾਂ ਤਾਂ ਖੁਸ਼ ਹੋ ਜਾਂਗੇ ਇਸ ਤਰੀਕੇ ਦੇ ਨਾਲ, ਪਰ ਅਗਲੇ ਬੰਦੇ ਨੂੰ ਤਾਂ ਆਪਾਂ ਦੁੱਖ ਦਿੰਦੇ ਹਾਂ ਨਾ। ਨਾਲੇ ਇਹ ਦਿਨ ਤਿਉਹਾਰ ਜਿਹੜੇ ਹੁੰਦੇ ਆ ਨਾ, ਇਹ ਮਿਲਣ ਵਰਤਣ ਵਾਸਤੇ ਹੁੰਦੇ ਆ, ਪਿਆਰ ਮੁਹੱਬਤ ਵਾਲੇ ਹੁੰਦੇ ਆ, ਲੈਣ ਦੇਣ ਦੇ ਵਿੱਚ ਕੁਝ ਨਹੀਂ ਰੱਖਿਆ। ਤੇ ਸਾਨੂੰ ਨਾ ਹੀ ਇੱਦਾਂ ਦੇ ਕੰਮ ਕਰਨੇ ਚਾਹੀਦੇ ਆ। ਇੱਕ ਦੂਜੇ ਦੇ ਨਾਲ ਪਿਆਰ ਨਾਲ ਮਿਲੋ ਵਰਤੋ, ਜੇ ਅਗਲਾ ਕੋਈ ਲੈ ਕੇ ਆਉਂਦਾ ਆ ਤਾਂ ਵੀ ਰਾਜੀ ਖੁਸ਼ੀ ਪ੍ਰਵਾਨ ਕਰੋ, ਨਹੀਂ ਆਉਂਦਾ ਤਾਂ ਵੀ ਕੋਈ ਗੱਲ ਨਹੀਂ। ਤੇ ਹੱਥ ਜੋੜ ਕੇ ਬੇਨਤੀ ਆ, ਇਹਨਾਂ ਕੰਮਾਂ ਤੋਂ ਪਰਹੇਜ਼ ਕਰਿਆ ਕਰੋ ਕਿ ਫਲਾਣੇ ਦੀ ਨੂੰਹ ਦੀ Lohri ਆ ਗਈ ਆ ਤੇ ਮੇਰੀ ਨੂੰਹ ਦੀ Lohri ਨਹੀਂ ਆਈ। ਸੋ ਬਾਕੀ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜਾ ਮੈਸੇਜ ਆ ਉਹ ਜ਼ਰੂਰ ਪਹੁੰਚ ਸਕੇ। ਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਜੇਕਰ ਸਾਡੇ ਫੇਸਬੁੱਕ ਪੇਜ ਦੇ ਉੱਤੇ ਇਸ ਵੀਡੀਓ ਨੂੰ ਦੇਖ ਰਹੇ ਜੇ ਤੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਕੇ ਜਾਇਓ। ਤੇ ਚਲੋ ਠੀਕ ਆ, ਜਲਦੀ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।